ਆਇਓ ਅੱਜ ਤੁਹਾਨੂੰ ਦਿਖਾਉਣੇ ਰੌਣਕਾਂ ਬੁੱਟਰ ਦੀ ਮਾਰਕੀਟ ਦੀਆਂ, ਮੇਨ ਬੱਸ ਸਟੈਂਡ। ਆਹ ਦੇਖੋ ਸਰੂਪ, ਚਿਕਨ ਬਰਗਰ, ਆਂਡਾ burger, chicken roll, egg roll available here.
ਦਿਖਾ ਦੇ।
ਇਹ ਬਣ ਰਹੀ ਚਿਕਨ ਰੋਲ।
ਆਮਲੇਟ।
ਕਿਉਂ ਲੱਗਦੀਆਂ ਰੌਣਕਾਂ ਇਸ ਮੌਕੇ ਫਿਰ? ਗੋਲ ਗੱਪਿਆਂ ਵਾਲੇ, ਆਂਡਿਆਂ ਵਾਲੇ ਇਸ ਮੌਕੇ ਓਕੇ ਆ, ਮਾਰਕੀਟ ਰੈਡੀ। ਇਹ ਆ ਜੀ ਸਰੂਪ ਸਿੰਘ। ਕਰਦਾ ਕਿ ਨਹੀਂ ਆਂਡਾ ਸਰਲ ਸਰਲ ਠਹਿਰ ਕੇ ਕੁੱਕੜ ਨੇ ਵੀ ਬੋਲਣਾ, ਕੁੱਕੜੂੰ ਕੜੂੰ ਵੀ ਹੋਊਗੀ 2 ਮਿੰਟਾਂ 'ਚ।
Binder ਤੇਰਾ ਮੁੰਡਾ।
ਇਹ ਮਾਰਕੀਟ ਦੇ ਨਜ਼ਾਰੇ। ਅਮਰਤ ਸਵੀਟ ਸ਼ਾਪ ਆ, ਸਤਨਾਮ ਹੇਅਰ ਕਟਿੰਗ ਆ, SK DJ, Vipan Singh, Amarjit tailor, ਉਹ RK telecom, ਉਹ ਮੁੰਡੇ ਆ ਗਏ, ਆ ਮੁੰਡੇ ਆ ਗਿਆ ਵੇ। ਇਹ ਹਰੀ ਮਿਰਚ ਵਿੱਚ ਕਰੀਮ।
ਕਰੀਮ ਸਾਰਾ ਬਹੁਤ ਕੁਝ ਪੈ ਜਾਂਦਾ, ਵੈਰਾਈਟੀਆਂ ਜਿਹੀਆਂ ਬਣ ਜਾਂਦੀਆਂ ਉਹ ਹਰੀਆਂ।
ਤੇ ਟੇਸਟੀ ਟੇਸਟੀ। ਹਾਂ, ਇਹ ਸ਼ਿਮਲਾ ਮਿਰਚ। ਨਿੰਬੂ, ਇਹ ਹੈ ਜੀ ਨਿੰਬੂ। ਪਿਆਜ਼, ਨਿੰਬੂ।
ਆ ਵੈਰਾਈਟੀ ਅੱਜ ਹੀ ਦੇਖੀ ਹੈ ਤੇ ਦੂਜਾ ਜਿਹਨੇ ਕਟਾਇਆ ਸੀ ਉਹ।
ਨਹੀਂ, ਹੁਣ ਤੂੰ ਤਾਂ ਕਹਿੰਦਾ ਮੈਂ ਇਹ ਵੀ ਕਟਾਵੇ, ਵੇਖਿਆ?
ਮੰਦਰੀ ਵਾਲਾ ਘਲੋਟੂ ਯਾਰ।
ਵੇਖਿਆ?
ਮੰਦਰੀ ਵਾਲਾ ਇਹੋ ਜਿਹਾ।
ਦੇਖੋ ਜੀ, ਇਹ ਪਿਆਜ਼ ਪੈ ਰਿਹਾ ਚਿਕਨ ਰੋਲ ਮੈਂ ਪਿਆਜ਼।
ਉਹ ਛੋਟਾ ਉਹ ਨਹੀਂ, ਮੈਂ ਤਾਂ ਉਹਨੂੰ ਜਾਣਦਾ ਨਹੀਂ।
ਚਿਕਨ ਰੋਲ ਵਿੱਚ ਪੈ ਗਿਆ ਪਿਆਜ਼।
ਰੂਪ ਲਈ ਵੀ ਮਾੜਾ ਜਿਹਾ ਕਰਦੇ।
ਹਾਂ ਵੇ, ਸਰੂਪ ਨੂੰ ਤਾਂ ਚੰਗੀ ਤਰ੍ਹਾਂ ਵਿਖਾਇਆ ਪਹਿਲਾਂ ਹੀ।
Chicken roll here, here, chicken roll here.
ਲੈ ਐਂ ਖੋਲ ਦੇ।
ਇਹ ਕੁਕੜੋਂ ਕੜੂ, ਇਹ ਵਾਟੇ ਵਿੱਚ ਤੂੰ ਕਹਿੰਦਾ ਕੁਕੜੋਂ ਕੜੂ, ਇਹ ਆਉਂਦੀ ਕੁਕੜੋਂ ਕੜੂ।
ਓਕੇ।
ਨਹੀਂ, ਹੋਰ ਬਣਾ ਲਾ, ਪੌਜ਼ ਕਰਦੀ ਚੰਗਾ।
ਸੋਢੀ ਸਾਹਿਬ ਵੀ ਵਿੱਚ ਹੀ ਆ ਗਏ।
ਮੈਂ ਕਿਹਾ ਕੱਟੀ ਨਾ, ਉਹ ਪੌਜ਼ ਕਰਦੀ ਸਾਈਡ ਤੋਂ ਚੰਗਾ, ਫੇਰ ਬਣਾਵਾਂਗੇ ਆਪਾਂ।
ਨਹੀਂ ਨਹੀਂ, ਚੱਲੀ ਜਾਣ ਦੇ, ਕੋਈ ਨਾ, ਆਪਾਂ ਕੱਟਣੀ ਨਾ। ਉਧਰਲੇ ਪਾਸੇ ਤਾਂ ਬਾਹਲੀ ਸਿਰਾ ਬਣਦੀ ਆ।
ਆਹੋ, ਵੇਖੋ ਰੌਣਕਾਂ ਬੁੱਟਰ ਦੀਆਂ। ਉਹ ਬੈਠਾ ਬੱਬੂ, ਇਹ ਆ ਬੱਬੂ, ਬੱਬੂ ਆਂਡਾ ਬਰਗਰ। ਇਹ ਲੱਗਿਆ ਪਿਆ ਫੋਨ ਸੁਣਨ। ਵੇਖੋ ਮਾਰਕੀਟ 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 ਖੜੀਆਂ ਕਿ ਨਹੀਂ, ਵਿਲੀ ਜੀਪਾਂ, ਕਾਰਾਂ, ਵਰਨਾ। ਇੱਧਰ ਰਹਿਣ ਦੋ, ਇੱਧਰ ਰਹਿਣ ਦੋ। ਦੰਦਾਂ ਦਾ ਹਸਪਤਾਲ, ਚੱਕੀ, ਭੇਲਪੂਰੀ, ਸਪੈਸ਼ਲ ਪੂਰੀ। ਇਹ ਪੈ ਗਈ ਸੌਸ, ਇਹ ਪੈ ਗਈ ਕਰੀਮ।
ਬਣਾ ਦੇ ਪੁੱਤ।
ਇਹ ਵੀ ਕਰੀਮ ਆ।
ਇਹ ਤੰਦੂਰੀ ਸੌਸ।
ਅੱਛਾ, ਤੰਦੂਰੀ, ਇਹ ਤੰਦੂਰੀ ਸੌਸ।
ਤੰਦੂਰੀ ਸੌਸ।
This is tandoori.
ਦੋਨੇ ਪੈਕ ਕਰਨੇ ਆ?
ਹਾਂ, ਦੋਨੇ ਹੀ। This is tandoori sauce. ਇਹ ਹੋ ਗਿਆ ਜੀ ਚਿਕਨ ਰੋਲ,
ਤਿਆਰ।
ਇਹ ਹੋ ਗਿਆ ਤਿਆਰ ਬਰ ਤਿਆਰ। ਇਹ ਕੁੱਕੜੂ ਕੜੂ। ਇਹ ਹੁਣ ਦੂਜਾ ਲੱਗ ਗਿਆ ਜੀ ਤਿਆਰ ਹੋਣ। ਇੱਕ ਤਿਆਰ ਹੁੰਦਾ ਤੁਹਾਨੂੰ ਵਿਖਾਤਾ, ਹੁਣ ਤੁਹਾਨੂੰ ਹੋਰ ਦਰਸ਼ਨ ਕਰਾਉਣੇ ਆਪਾਂ ਮਾਰਕੀਟ ਦੇ। ਇੱਧਰ ਨੂੰ ਅੱਡਾ, ਅੱਡੇ ਵਾਲੀ ਸਾਈਡ, ਅੱਡੇ ਵਾਲੀ ਸਾਈਡ, ਅੱਡੇ ਵਾਲੀ ਸਾਈਡ ਆਵੇ। ਨੌਜਵਾਨ ਆ ਗਏ, ਸ਼ਾਮ ਦਾ ਟਾਈਮ ਹੋ ਗਿਆ। ਕਾਕਾ ਜੀ, ਇਹ ਆ ਨਵੀਂ ਕੰਪਨੀ। ਇਹ ਆ ਬੱਚੇ ਮਣ ਕੇ ਸੱਚੇ। ਇਹ ਲੱਗਦੀਆਂ ਕਿ ਨਹੀਂ ਰੌਣਕਾਂ ਪੂਰੀਆਂ? ਬਣਿਆ ਕਿ ਨਹੀਂ ਬੁੱਟਰ ਸ਼ਹਿਰ ਹੀ? ਆ ਆਉਂਦਾ ਰੋਸ਼ਨ, ਰੋਸ਼ਨ, ਰੋਸ਼ਨ ਕਰੀ ਪਕੌੜਾ। ਇਹ ਆ ਜੀ ਰੋਸ਼ਨ। ਉਧਰ ਹੀ ਫਲੂਦਾ ਆਈਸਕ੍ਰੀਮ ਵਾਲੇ ਵੀ ਆ ਬਈ, ਸ਼੍ਰੀ ਦੇਵ ਆਈਸਕ੍ਰੀਮ ਰਾਜਸਥਾਨ। ਉਹ ਮੂੰਗਫਲੀ ਵਾਲਾ ਵੀ ਆ ਗਿਆ ਅੱਡੇ 'ਚ। ਇਹ ਰਹੂ ਹੁਣ ਲੋਹੜੀ ਤੱਕ, ਮਾਘੀ ਵਾਲੇ ਦਿਨ ਚਲਿਆ ਜਾਂਦਾ। ਇਹ ਇੱਧਰ ਆਉਂਦੇ ਕਿ ਨਹੀਂ ਟਰੈਕਟਰਾਂ ਦੇ ਜੱਟ, ਕਹਿੰਦੇ ਕਿ ਹੁਣ ਝੋਨੇ ਨੇੜੇ ਆ ਗਏ, ਇਹ ਵੀ ਕੱਟਣੇ ਸ਼ੁਰੂ ਹੋ ਜਾਣੇ ਆ। ਇਹ ਆ ਕਿਸਾਨ, ਦੇਸ਼ ਦਾ ਅੰਨਦਾਤਾ। ਇਹ ਆਪਣਾ ਬੁੱਟਰ ਕਲਾਂ Dhillon ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਵੀ ਨੱਪਿਓ, ਜਿਹੜੀ ਹਰੇਕ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜਾਇਆ ਕਰੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਓਕੇ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ 'ਚ।